ਸਤਿ ਸ਼੍ਰੀ ਅਕਾਲ ਜੀ। ਗੱਲ ਇਹ ਨਹੀਂ ਕਿ ਤੁਸੀਂ ਤੜਕੇ ਕਿੰਨੇ ਵਜੇ ਉੱਠੇ ਜਾਂ ਨਹਾ ਕੇ ਤਿੰਨ ਤੋਂ ਛੇ ਤੱਕ ਰੱਬ ਦਾ ਨਾਮ ਲਿਆ। ਗੱਲ ਇਹ ਹੈ ਕਿ ਛੇ ਵਜੇ ਤੋਂ ਰਾਤ ਦੇ ਨੌਂ ਵਜੇ ਤੱਕ ਤੂੰ ਕਿਵੇਂ ਸੀ, ਕੀ ਕੀਤਾ, ਮਸਲਾ ਇਹਨੇ ਨਿਬੇੜਨਾ। ਗੱਲ ਇਹ ਨਹੀਂ ਤੂੰ ਗੁਰਦੁਆਰੇ ਜਾਂ ਮੰਦਰ ਜਾ ਕੇ ਕਿੰਨਾ ਮਿੱਠਾ ਬੋਲਦਾ ਏਂ, ਕਿੰਨਾ ਜੀ ਜੀ ਕਰਦਾ ਏਂ। ਗੱਲ ਇਹ ਹੈ ਕਿ ਕਿਸੇ ਆਪ ਤੋਂ ਮਾੜੇ, ਗਰੀਬ ਤੇ ਮੈਲੇ ਕੱਪੜਿਆਂ ਵਾਲੇ ਨਾਲ ਤੇਰੀ ਬੋਲਚਾਲ ਕਿਵੇਂ ਹੈ। ਗੱਲ ਇਹ ਨਹੀਂ ਕਿ ਤੂੰ ਗੋਲਕ 'ਚ ਕਿੱਡਾ ਨੋਟ ਪਾਇਆ ਏ। ਗੱਲ ਇਹ ਹੈ ਕਿ ਗੁਰਦੁਆਰੇ ਆਉਣ ਲੱਗੇ ਜਿਹੜਾ ਰਿਕਸ਼ੇ ਵਾਲਾ ਤੈਨੂੰ ਲੈ ਕੇ ਆਇਆ, ਉਹਨੇ ਤੀਹ ਮੰਗੇ ਸੀ ਤੇ ਤੂੰ ਵੀਹ ਦੇਣ ਲੱਗੇ ਵੀ ਕਿੰਨਾ ਕੁਝ ਸੁਣਾਇਆ ਉਹਨੂੰ। ਗੱਲ ਇਹ ਨਹੀਂ ਕਿ ਤੂੰ ਕਮਾਈ ਕਿੰਨੀ ਕੀਤੀ। ਗੱਲ ਇਹ ਹੈ ਕਿ ਤੈਨੂੰ ਪਿਆਰ ਕਿੰਨੇ ਕਰਦੇ ਨੇ, ਕਿੰਨਿਆਂ ਦਾ ਤੈਨੂੰ ਮਿਲਣ ਨੂੰ ਤੇ ਤੇਰੀਆਂ ਗੱਲਾਂ ਸੁਣਨ ਨੂੰ ਜੀਅ ਕਰਦਾ, ਕਿੰਨੇ ਬੂਹੇ ਤੇਰੀ ਉਡੀਕ 'ਚ ਖੁੱਲ੍ਹੇ ਨੇ। ਗੱਲ ਇਹ ਨਹੀਂ ਕਿ ਤੇਰੇ ਕੋਲ ਗੱਡੀ ਕਿੱਡੀ ਐ। ਗੱਲ ਇਹ ਹੈ ਕਿ ਕਿਤੇ ਮੀਂਹ ਪੈਂਦੇ 'ਚ ਕਿਸੇ ਭਿੱਜਦੇ ਨੂੰ ਤੂੰ ਗੱਡੀ 'ਚ ਬਿਠਾ ਕੇ ਮੰਜ਼ਿਲ 'ਤੇ ਛੱਡਿਆ। ਗੱਲ ਇਹ ਨਹੀਂ ਕਿ ਤੇਰੀ ਗੱਡੀ ਭੱਜਦੀ ਕਿੰਨੀ ਐ। ਗੱਲ ਇਹ ਹੈ ਕਿ ਕਿਤੇ ਪਾਣੀ ਕੋਲੋਂ ਲੰਘਦੇ ਟਾਈਮ ਸਾਹਮਣੇ ਸਾਈਕਲ 'ਤੇ ਕਿਸੇ ਬੇਬੱਸ ਬੰਦੇ ਨੂੰ ਆਉਂਦੇ ਦੇਖ ਕੇ ਤੂੰ ਗੱਡੀ ਹੌਲੀ ਕਿੰਨੀ ਲੰਘਾਈ ਕਿ ਕਿਤੇ ਛਿੱਟੇ ਨਾ ਪੈ ਜਾਣ ਬਾਈ 'ਤੇ। ਗੱਲ ਇਹ ਨਹੀਂ ਕਿ ਤੂੰ ਮਾਸ ਜਾਂ ਮੀਟ ਖਾਂਦਾ ਏਂ ਕਿ ਨਹੀਂ ਖਾਂਦਾ। ਗੱਲ ਇਹ ਹੈ ਤੂੰ ਖੂਨ ਕਿੰਨੇ ਲੋਕਾਂ ਦਾ ਪੀਂਦਾ ਏਂ ਰੋਜ਼। ਗੱਲ ਇਹ ਨਹੀਂ ਕਿ ਤੁਹਾਡੇ ਪਿੰਡ ਧਾਰਮਿਕ ਸਥਾਨ ਕਿੰਨੀ ਜ਼ਮੀਨ 'ਚ ਬਣਿਆ ਜਾਂ ਉੱਥੇ ਸਵੇਰੇ ਚਿੱਟੇ ਕੁੜਤੇ ਪਜਾਮੇ ਪਾ ਕੇ ਕਿੰਨੇ ਜਾਣੇ ਆਉਂਦੇ ਨੇ। ਗੱਲ ਇਹ ਹੈ ਕਿ ਉਹਨਾਂ ਆਉਣ ਵਾਲਿਆਂ 'ਚੋਂ ਸ਼ਾਮਲਾਟ ਦੀ ਜ਼ਮੀਨ ਕਿੰਨਿਆਂ ਨੇ ਦੱਬੀ ਹੈ। ਉਹ ਕਿੰਨੇ ਨੇ ਜਿਨ੍ਹਾਂ ਨੇ ਸਾਂਝੀ ਪਈ ਭੋਰਾ-ਭੋਰਾ ਕਰ ਵਾਹ ਕੇ ਆਪਣੇ ਖੇਤ 'ਚ ਰਲਾ ਲਈ। ਗੱਲ ਇਹ ਨਹੀਂ ਕਿ ਤੇਰੇ ਡੌਲਿਆਂ 'ਚ ਜਾਨ ਕਿੰਨੀ ਹੈ। ਗੱਲ ਇਹ ਹੈ ਕਿ ਕਦੇ ਕਿਸੇ ਗਰੀਬ ਦੇ ਹੱਕ ਲਈ, ਕਿਸੇ ਤਾਕਤਵਰ ਦੇ ਵਿਰੁੱਧ ਆਪਣਾ ਦਮ ਦਿਖਾਇਆ। ਗੱਲ ਇਹ ਨਹੀਂ ਕਿ ਤੂੰ ਹਫ਼ਤੇ ਬਾਅਦ ਕਿਹੜੇ ਵੱਡੇ ਹੋਟਲ 'ਚ ਚੈੱਕ ਇਨ ਪਾ ਕੇ ਲੰਚ ਕਰਦਾ। ਗੱਲ ਇਹ ਹੈ ਕਿ ਪਿੰਡ ਸਾਈਕਲ 'ਤੇ ਗਰਮੀ 'ਚ ਪੰਦਰਾਂ ਰੁਪਏ ਕਿੱਲੋ ਸਬਜ਼ੀ ਵੇਚਣ ਵਾਲੇ ਨੂੰ ਤੂੰ ਅੱਖਾਂ ਵਿਖਾ ਕੇ ਵੀਹ ਦੀ ਦੋ ਕਿੱਲੋ ਕਿਵੇਂ ਪਵਾਉਂਦਾ।
ਗੱਲ ਇਹ ਨਹੀਂ ਕਿ ਤੂੰ ਪੈਸੇ ਕਿੰਨੇ ਕਮਾਏ, ਗੱਲ ਇਹ ਹੈ ਕਿ ਤੂੰ ਰਿਸ਼ਤੇ ਕਿਵੇਂ ਨਿਭਾਏ। ਗੱਲ ਇਹ ਨਹੀਂ ਕਿ ਤੂੰ ਕਿਹੜੇ ਮੁਲਕ 'ਚ ਸੈਟਲ ਹੋ ਗਿਆ, ਗੱਲ ਇਹ ਹੈ ਕਿ ਜਿਹੜੀ ਮਿੱਟੀ 'ਚ ਤੂੰ ਜੰਮਿਆ ਪਲਿਆ, ਉਹਦੇ ਲਈ ਤੂੰ ਕੀ ਕੀਤਾ ਏ। ਗੱਲ ਇਹ ਨਹੀਂ ਕਿ ਤੇਰੀ ਕੋਠੀ ਦੇ ਹਰੇਕ ਕਮਰੇ 'ਚ ਅਲੱਗ ਰੰਗ ਨੇ, ਗੱਲ ਇਹ ਹੈ ਕਿ ਤੂੰ ਕੀ ਤੂੰ ਕਦੇ ਕੁਦਰਤ ਦੇ ਰੰਗਾਂ ਨੂੰ ਮਾਣਿਆ, ਮੁਹੱਬਤਾਂ ਕੀਤੀਆਂ, ਫੁੱਲਾਂ ਨਾਲ ਹੱਸਿਆ ਕਦੇ? ਗੱਲ ਇਹ ਨਹੀਂ ਕਿ ਤੇਰੀ ਉਮਰ ਕਿੰਨੀ ਹੈ, ਸਵਾਲ ਤੇ ਇਹ ਹੈ ਕਿ ਤੂੰ ਕਦੇ ਜੀ ਕੇ ਦੇਖਿਆ। ਇਨਸਾਨੀਅਤ, ਜ਼ਮੀਰ, ਅਣਖ, ਇੱਜ਼ਤ ਨਾ ਮਰਨ ਦਿਓ। ਸਹਿਮਤ ਹੋ? ਜੇਕਰ ਤੁਸੀਂ ਇਹਨਾਂ ਗੱਲਾਂ ਨਾਲ ਸਹਿਮਤ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਆਪਣੀ ਜ਼ਿੰਦਗੀ ਵਿੱਚ ਇਹਨਾਂ ਨੂੰ ਅਪਣਾਉਣ ਦੀ ਕੋਸ਼ਿਸ਼ ਕਰਨਾ। ਧੰਨਵਾਦ।